ਸਰ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਹਾਕੀ ਟੂਰਨਾਮੈਂਟ ਤੇ ਜਿਹੜਾ ਪੁਲਿਸ ਵੱਲੋਂ ਕਰਾਇਆ ਜਾ ਰਿਹਾ ਹੈ?
ਡਿਸਟ੍ਰਿਕਟ ਪੁਲਿਸ ਵੱਲੋਂ ਜਿਹੜਾ ਇਹ ਹਾਕੀ ਟੂਰਨਾਮੈਂਟ ਕਰਾਇਆ ਜਾ ਰਿਹਾ। ਖੇਡਾਂ ਹਮੇਸ਼ਾ ਹੀ ਅ, ਸਾਨੂੰ ਨਵੀਂ ਸਿਹਤ ਔਰ ਸਿਹਤ ਵੀ ਬਖਸ਼ਦੀਆਂ। ਬਹੁਤ ਵੱਡਾ ਉਪਰਾਲਾ ਹੈ ਅ, ਸਾਡੇ ਏਡੀਜੀਪੀ ਸਾਹਿਬ, ਐਸਐਸਪੀ ਸਾਹਿਬਾ ਔਰ ਡੀਸੀ ਸਾਹਿਬ, ਸਾਰੇ ਸਾਡੇ ਦੋ ਮਾਣਯੋਗ ਐਮਐਲਏ ਸਾਹਿਬਾਨ ਰੂਪ ਗਿੱਲ ਜੀ ਤੇ ਸਰਦਾਰ ਜਗਸੀਰ ਸਿੰਘ ਜੀ ਵੀ ਨੇ। ਆਪਾਂ ਸਾਰੇ ਜਾਣਦੇ ਹਾਂ, ਜੇ ਸਿਹਤ ਨਰੋਈ ਹੈ ਤਾਂ ਸਾਡਾ ਸਾਰਾ ਸਮਾਜ ਹੀ ਨਰੋਇਆ ਹੁੰਦਾ ਹੈ। ਕੁਝ ਸਮਾਂ ਪਹਿਲਾਂ ਸ਼ਾਇਦ ਪੰਜਾਬ ਨੂੰ ਨਜ਼ਰ ਲੱਗ ਗਈ ਕਿ ਇੱਥੇ ਕੋਈ ਇਹੋ ਜਿਹੀਆਂ ਤਾਕਤਾਂ ਜਿਨ੍ਹਾਂ ਨੂੰ ਪੰਜਾਬ ਭਾਇਆ ਨਹੀਂ। ਸਾਡੀਆਂ ਸਿਹਤਾਂ, ਸਾਡੇ ਜੁੱਸੇ, ਸਾਡੀਆਂ ਨੀਤਾਂ ਕਿੰਨੀਆਂ ਸਾਫ਼ ਸਨ, ਉਸ ਨੂੰ ਗੰਧਲਾ ਕਰਨ ਦੇ ਲਈ ਇਹੋ ਜਿਹੀ ਬਿਮਾਰੀ ਛੱਡਣ ਦੀ ਕੋਸ਼ਿਸ਼ ਕੀਤੀ ਗਈ। ਉਹਨੂੰ ਰੋਕਣ ਦੇ ਵਾਸਤੇ ਚਾਹੇ ਅਸੀਂ ਸ- ਕਿਹੋ ਜਿਹੇ ਉਪਰਾਲੇ ਵੀ ਕਰ ਲਈਏ, ਸਾਰਿਆਂ ਨਾਲੋਂ ਵਧੀਆ ਤੇ ਚੰਗਾ ਉਪਰਾਲਾ ਇਹੀ ਹੈ ਕਿ ਅਸੀਂ ਖੇਡਾਂ ਵੱਲ ਆਈਏ, ਫਿਰ ਆਪੇ ਨੌਜਵਾਨੀ ਆਪਣੇ ਸਰੀਰਾਂ ਨੂੰ ਸੰਭਾਲਣ ਲੱਗ ਜਾਂਦੀ ਹੈ। ਪੰਜਾਬ ਵਿੱਚ ਖੁਰਾਕ ਦੀ ਘਾਟ ਨਹੀਂ, ਘਰਾਂ ਵਿੱਚ ਵੀ ਸਾਡੇ ਸਾਰਿਆਂ ਦੇ ਚੰਗੇ ਅ, ਜੇ ਲਵੇਰੇ ਵੀ ਕਹਿ ਲਈਏ ਤਾਂ ਹੋਇਆ ਕਰਦੇ ਨੇ। ਇਸ ਲਈ ਸਾਨੂੰ ਸਾਰਿਆਂ ਨੂੰ ਇਸ ਪਾਸੇ ਆਉਣਾ। ਕਦੇ ਆਮ ਇਸ ਵੇਲੇ ਤੋਂ ਜਿਹੜੇ ਆਪਾਂ ਸ਼ਾਮ ਨੂੰ ਖੜੇ ਆ, ਪਿੰਡਾਂ ਵਿੱਚ ਜਾਂਦੇ ਸਾਂ ਤਾਂ ਲੋਕ ਉੱਥੋਂ ਦੇ ਬੱਚੇ ਕੋਈ ਕੁਸ਼ਤੀ ਵੱਲ ਸੀ, ਕੋਈ ਕਬੱਡੀ ਵੱਲ ਸੀ, ਕੋਈ ਹੋਰ ਖੇਡਾਂ ਵੱਲ ਸੀ। ਉਹ ਥੋੜਾ ਸਮਾਂ ਪਹਿਲਾਂ ਇਹ ਗੱਲਾਂ ਬਦਲਦੀਆਂ ਗਈਆਂ। ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਨਵੀਂ ਸ਼ੁਰੂਆਤ ਸ਼ੁਰੂਆਤ ਜਿਹੜੀ ਖੇਡਾਂ ਵਤਨ ਪੰਜਾਬ ਦੀਆਂ ਕੀਤੀਆਂ, ਜਿਹਦੇ 'ਚ ਪੰਜ ਸਾਲ ਦੇ ਬੱਚੇ ਤੋਂ ਲੈ ਕੇ ਸੱਠ ਸਾਲ ਦੇ ਵਿਅਕਤੀਆਂ ਤੱਕ ਉਹਦੇ ਵਿੱਚ ਹਿੱਸਾ ਲਿਆ। ਪਿਛਲੇ ਪਹਿਲੇ ਸਾਲ ਸੱਤ ਕਰੋੜ ਤੋਂ ਵੱਧ ਜਿਹੜੀ ਇਨਾਮ ਦੀ ਰਾਸ਼ੀ ਵੰਡੀ ਗਈ। ਆਉਂਦੇ ਸਾਲ 'ਚ ਲੋਕਾਂ ਨੇ ਵੱਧ ਚੜ੍ਹ ਕੇ ਹੋਰ ਹਿੱਸਾ ਲਿਆ, ਗਿਆਰਾਂ ਕਰੋੜ ਰੁਪਈਆ ਟੱਪ ਗਿਆ।
ਹੁਣ ਜਦੋਂ ਐਤਕੀ ਸ਼ੁਰੂ ਹੋਈਆਂ ਤਾਂ ਇਹ ਅੱਗੇ ਨਾਲੋਂ ਵੀ ਜ਼ਿਆਦਾ ਜਿਹੜੀ ਇਹਦੇ ਵਿੱਚ ਹਿੱਸਾ ਲੈਣ ਵਾਲੇ ਸਾਡੇ ਪੰਜਾਬ ਵਾਸੀ
ਖੁੱਡੀਆਂ ਸਾਹਿਬ, ਜਿਸ ਤਰ੍ਹਾਂ ਹੁਣ ਆਪਾਂ ਖੜੇ ਹੋਏ ਹਾਂ ਇੱਥੇ, ਐਸਟ੍ਰੋਟਰਫ ਜਿਹੜਾ ਲੱਗਿਆ ਹੋਇਆ ਹੈ, ਇਹ ਤਕਰੀਬਨ ਸੱਤ ਸਾਲਾਂ ਵਾਸਤੇ ਹੁੰਦਾ ਹੈ, ਇਹਨੂੰ ਤੇਰਾਂ ਸਾਲ ਹੋ ਗਏ, ਹੁਣ ਇਹ ਖਰਾਬ ਹੋ ਚੁੱਕਿਆ। ਕੀ ਇਹਨੂੰ ਬਦਲਣ ਦੀ ਹੁਣ ਜ਼ਰੂਰਤ ਹੈ ਜੀ? ਸਰਕਾਰ ਬਦਲੂ?
ਜਿਵੇਂ ਜਿਵੇਂ ਵੀ ਇਹਦੀ ਲੋੜ ਹੋਊ ਤਾਂ ਉਹਦਾ ਮੈਨੂੰ ਇਸ ਬਾਰੇ ਬਹੁਤਾ ਨਹੀਂ ਮੈਂ ਗਿਆਨ, ਜ਼ਰੂਰ ਸਰਕਾਰ ਕਰੂਗੀ।
ਕਿਉਂਕਿ ਜਿਸ ਤਰ੍ਹਾਂ ਹਾਕੀ ਹੁਣ ਲੋਕਾਂ ਦਾ ਸ਼ੌਂਕ ਬਣ ਗਿਆ, ਕਿਉਂਕਿ ਅਸੀਂ ਇੰਡੀਆ ਦੇ ਵਿੱਚ ਜਿੱਤ ਕੇ ਆਏ ਹਾਂ, ਤਾਂ ਲੱਗਦਾ ਨਹੀਂ ਗਾ ਜੀ ਇਸ ਦੇ ਵਾਸਤੇ ਹੋਰ ਵੀ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਐਸਟ੍ਰੋਟਰਫ ਬਣਾਉਣ ਦੀ ਜ਼ਰੂਰਤ ਹੈ?
ਅਸਲ ਵਿੱਚ ਕਈ ਕਿਤੇ ਵੀ ਕਿਸੇ ਵੀ ਸਮਾਜ ਨੂੰ ਜਦੋਂ ਨਵੀਂ ਸੇਧ ਮਿਲਦੀ ਹੈ ਤਾਂ ਅਸੀਂ ਜ਼ਰੂਰ ਉਸ ਪਾਸੇ ਚੱਲਦੇ। ਸਾਡੇ ਖਿਡਾਰੀਆਂ ਨੇ ਹਾਕੀ ਵਿੱਚ ਜਿਹੜਾ ਨਾਮਣਾ ਨਾਮਣਾ ਖੱਟਿਆ, ਜਿਹਦੇ ਵਿੱਚ ਪੰਜਾਬ ਵੱਲੋਂ ਮੇਰਾ ਖਿਆਲ ਨੌ ਖਿਡਾਰੀ ਗਿਆਰਾਂ ਵਿੱਚੋਂ, ਫਿਰ ਸਾਡੇ ਬੱਚਿਆਂ ਨੂੰ ਵੀ ਇਸ ਪਾਸੇ ਰੀਸ ਆਉਂਦੀ ਹੈ ਕਿ ਕਦੇ ਸਾਡੀਆਂ ਵੀ ਇਸ ਤਰ੍ਹਾਂ ਫੋਟੋਆਂ ਆਉਣ, ਅਸੀਂ ਵੀ ਉਹਨਾਂ ਮੁਲਕਾਂ ਵਿੱਚ ਜਾ ਕੇ ਓਲੰਪਿਕਸ, ਏਸ਼ੀਅਨ ਕੋਈ ਵੀ ਗੇਮਾਂ ਹੈ ਉਹਨਾਂ ਵਿੱਚ ਹਿੱਸਾ ਹਿੱਸਾ ਲੈ ਸਕੀਏ। ਤਾਂ ਜਦੋਂ ਥੋੜ੍ਹੀ ਜਿਹੀ ਰੀਸ ਜਾਗਦੀ ਹੈ ਤਾਂ ਸਰੀਰਾਂ ਨੂੰ ਆਪੇ ਜਾਗ ਲੱਗਣ ਲੱਗ
ਖੁੱਡੀਆਂ ਸਾਹਿਬ, ਇੱਕ ਲਾਸਟ
ਮੰਤਰੀ ਸਾਹਿਬ, ਜਿਸ ਤਰ੍ਹਾਂ ਖੇਡਾਂ ਤੁਸੀਂ ਕਰਾ ਰਹੇ ਹੈਗੇ ਹੋ ਤੇ ਸ- ਅਹ ਕਈ ਜਿਹੜੇ ਹੈਗੇ ਆ ਖਿਡਾਰੀ ਹੈਗੇ, ਉਹਨਾਂ ਨੂੰ ਨੌਕਰੀ ਨਹੀਂ ਮਿਲਦੀ ਸਰਕਾਰੀ, ਕਈਆਂ ਨੂੰ ਮਿਲ ਜਾਂਦੀ, ਕਈਆਂ ਨੂੰ ਨਹੀਂ ਮਿਲਦੀ, ਉਹ ਫਿਰ ਕਾਫੀ ਨਿਰਾਸ਼ ਹੁੰਦੇ ਆ।
ਜਾਂਦਾ। ਕੋਸ਼ਿਸ਼ ਕੀਤੀ ਗਈ ਹੈ ਸਾਡੀ ਸਰਕਾਰ ਵੱਲੋਂ ਤਾਂ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ, ਜਿਹੜੇ ਖਿਡਾਰੀ ਮੈਡਲ ਲੈ ਕੇ ਆਉਂਦੇ ਨੇ ਉਹਨਾਂ ਨੂੰ ਨਾਲ ਦੀ ਨਾਲ ਉਹਨਾਂ ਦੇ ਮਹਿਕਮੇ 'ਚ ਜਿਹੜੀ ਖੇਡ ਖੇਡੀ ਆ ਉਹਦੇ ਵਿੱਚ ਕੋਚ ਲਾ ਕੇ ਬੜਾ ਲੰਮਾ ਸਮਾਂ ਅੱਗੇ ਵਾਂਗੂ ਨਹੀਂ ਉਡੀਕਣਾ ਪੈਂਦਾ। ਔਰ ਪੀ ਸੀ ਐਸ ਵੀ ਲਾਏ ਆ, ਡੀ ਐਸ ਪੀ ਵੀ ਲਾਏ ਆ। ਇਹ ਤੁਸੀਂ ਨਹੀਂ ਕਹਿ ਸਕਦੇ ਵੀ ਖਿਡਾਰੀਆਂ ਨੂੰ ਇਸ ਤਰ੍ਹਾਂ, ਜੇ ਕਿਸੇ ਖਿਡਾਰੀ ਦੇ ਕਿਤੇ ਨਾ ਕਿਤੇ ਨਾਮ ਨਾ ਖੱਟਿਆ ਤਾਂ ਉਹਨੂੰ ਸਰਕਾਰ ਜ਼ਰੂਰ ਕਿਤੇ ਨਾ ਕਿਤੇ ਐਡਜਸਟ।
ਖੁੱਡੀਆਂ ਖੁੱਡੀਆਂ ਸਾਹਿਬ ਖੁੱਡੀਆਂ ਸਾਹਿਬ ਇੱਕ
ਮੈਂ ਇਦੂੰ ਵੱਡਾ ਮੈਸੇਜ ਨੌਜਵਾਨਾਂ ਨੂੰ ਮੈਂ ਕੀ ਕਹਿ ਸਕਦਾ ਜੀ, ਇਸ ਪਾਸੇ ਖਿਆਲ ਕਰਨਗੇ, ਕਿਉਂਕਿ ਸਿਹਤ ਸਾਡੀ ਆਪਣੀ ਹੈ, ਇਹ ਕਿਸੇ ਦਾ ਵਿੱਚ ਸਾਂਝ ਨਹੀਂ, ਤੇ ਜਦੋਂ ਸਾਰੇ ਅਸੀਂ ਰਲ ਜਾਂਦੇ ਫਿਰ ਸਾਂਝਾਂ ਬਣ ਜਾਂਦੀਆਂ। ਇਸ ਸਿਹਤ ਨੂੰ ਸੰਭਾਲ ਕੇ ਰੱਖਣਾ।
ਖੁੱਡੀਆਂ ਸਾਹਿਬ, ਕੇਜਰੀਵਾਲ ਸਾਹਿਬ ਨੇ ਅਸਤੀਫਾ ਦਿੱਤਾ, ਲੱਗਦਾ ਉਹਨੂੰ ਮੁੜ ਵਿਸ਼ਵਾਸ ਕੀਤਾ ਜਾਊਗਾ?
ਦੇਖੋ, ਜਿਵੇਂ ਬਾਰ-ਬਾਰ ਅੜਿੱਕੇ ਅੜਾਏ ਜਾਂਦੇ ਸੀਗੇ ਤੋ ਫਿਰ ਕੇਜਰੀਵਾਲ ਸਾਹਿਬ ਨੇ ਕਿਹਾ ਵੀ ਇਸ ਤੋਂ ਕਿਉਂਕਿ ਜਿਹੜਾ ਕੰਮ ਤਾਂ ਚਲਾਉਣਾ ਹੀ ਹੈ, ਸਰਕਾਰ ਦਾ ਚਲਾਉਣਾ, ਉਹਨਾਂ ਨੇ ਉਸ ਤੋਂ ਪਾਸੇ ਹੋ।